ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਨਸ਼ਾ ਤਸਕਰਾਂ ਦੇ ਖਿਲਾਫ ਜੋ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ, ਇਸੇ ਦੀ ਕੜੀ ਵਿੱਚ ਬੀਤੇ ਦਿਨੀ ਸੀਆਈਏ ਮੋਗਾ ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਦੋ ਵੱਖਰੇ ਵੱਖਰੇ ਇਨਪੁਟਸ ਤੇ ਦੋ ਮੁਕੱਦਮੇ ਦਰਜ ਕੀਤੇ ਗਏ। ਪਹਿਲੇ ਮੁਕੱਦਮੇ ਦਾ ਨੰਬਰ 90 ਅੰਡਰ ਸੈਕਸ਼ਨ 21 ਤੇ 29 ਐਨਡੀਪੀਐਸ ਐਕਟ ਥਾਣਾ ਕੋਟ ਈਸੇ ਖਾਂ ਦਰਜ ਹੋਇਆ, ਜਿਸ ਵਿੱਚ ਇੱਕ ਵਿਅਕਤੀ ਗੁਰਪ੍ਰੀਤ ਸਿੰਘ ਵਾਸੀ ਕੋਟ ਈਸੇ ਖਾਂ ਨੂੰ ਕਾਬੂ ਕੀਤਾ ਗਿਆ ਤੇ ਉਸ ਤੋਂ 270 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ। ਇਹ ਵਿਅਕਤੀ ਇਸ ਦੀ ਪੁੱਛਗਿੱਛ ਵਿੱਚ ਫਾਰਵਰਡ ਤੇ ਬੈਕਵਰਡ ਲਿੰਕੇਜ ਵਿੱਚ ਦੋ ਹੋਰ ਵਿਅਕਤੀ ਦੇ ਨਾਮ ਆਏ, ਜੋ ਹੈ ਸਵਰਨ ਸਿੰਘ ਅਤੇ ਰਮਨ ਸਿੰਘ। ਇਸ ਵਿੱਚ ਮੈਂ ਦੱਸਣਾ ਚਾਹੂੰਗਾ, ਗੁਰਪ੍ਰੀਤ ਸਿੰਘ ਦੇ ਖਿਲਾਫ ਪਹਿਲਾਂ ਤੋਂ ਹੀ ਦੋ ਮੁਕੱਦਮੇ ਦਰਜ ਨੇ ਤੇ ਸਵਰਨ ਸਿੰਘ ਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ। ਇਹ ਦੋ ਵਿਅਕਤੀ ਅਰੈਸਟ ਹੋ ਚੁੱਕੇ ਨੇ ਤੇ ਰਮਨ ਸਿੰਘ ਦੀ ਅਰੈਸਟ ਹਲੇ ਬਾਕੀ ਹੈ। ਇਹ ਜੋ ਦੋਨੋਂ ਅਰੈਸਟ ਕੀਤੇ ਗਏ ਨੇ, ਇਹਨਾਂ ਨੂੰ ਪੇਸ਼ ਕਰਕੇ ਅੱਜ ਅਦਾਲਤ ਵਿੱਚ ਰਿਮਾਂਡ ਲਿਆ ਜਾ ਰਿਹਾ ਤੇ ਹੋਰ ਡੂੰਘਾਈ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਮੁਕੱਦਮੇ ਵਿੱਚ ਟੋਟਲ ਹੁਣ ਤੱਕ 270 ਗ੍ਰਾਮ ਹੈਰੋਇਨ ਤੇ ਇੱਕ ਮੋਟਰਸਾਈਕਲ ਸਪਲੈਂਡਰ ਦੀ ਰਿਕਵਰੀ ਹੋਈ ਹੈ। ਦੂਸਰਾ ਮੁਕੱਦਮਾ, ਮੁਕੱਦਮਾ ਨੰਬਰ 50 ਥਾਣਾ ਮਹਿਣਾ ਦਰਜ ਹੋਇਆ, ਜਿਸ ਵਿੱਚ ਇਤਲਾਹ ਮਿਲੀ ਸੀ ਵੀ ਜਸਵੰਤ ਸਿੰਘ ਵਾਸੀ ਬਦਨੀ ਕਲਾਂ ਇਹ ਨਸ਼ਾ ਸਪਲਾਈ ਦਾ ਕੰਮ ਕਰ ਰਿਹਾ ਹੈ। ਇਸ ਨੂੰ ਅਰੈਸਟ ਕਰਕੇ ਇਸ ਕੋਲੋਂ 100 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ। ਇਸ ਮੁਕੱਦਮੇ ਦੀ ਫਾਰਵਰਡ ਤੇ ਬੈਕਵਰਡ ਲਿੰਕੇਜ ਵਿੱਚ ਦੋ ਹੋਰ ਵਿਅਕਤੀਆਂ ਦਾ ਨਾਮ ਆਏ, ਜਿਨ੍ਹਾਂ ਦੀ ਪਛਾਣ ਯਾਦਵਿੰਦਰ ਸਿੰਘ ਉਰਫ ਲਾਡੀ ਅਤੇ ਰਾਜਵਿੰਦਰ ਸਿੰਘ ਵਾਸੀ ਧਰਮਕੋਟ ਹੋਈ ਹੈ। ਇਹ ਤਿੰਨਾਂ ਵਿਅਕਤੀਆਂ ਨੂੰ ਅਰੈਸਟ ਕਰ ਲਿੱਤਾ ਗਿਆ ਤੇ ਇਹਨਾਂ ਨੂੰ ਵੀ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਦੋਨਾਂ ਮਾਮਲਿਆਂ ਦੇ ਵਿੱਚ ਟੋਟਲ ਕਿੰਨੀ ਰਿਕਵਰੀ ਹੋਈ ਔਰ ਕਿੰਨੇ ਆਰੋਪੀ ਜਿਹੜੇ ਅਰੈਸਟ ਕੀਤੇ ਗਏ ਨੇ?
ਟੋਟਲ 370 ਗ੍ਰਾਮ ਦੀ ਰਿਕਵਰੀ ਹੈਗੀ ਜੀ ਸਾਡੀ ਸੀਆਈਏ ਦੀ ਕੱਲ੍ਹ ਦੀ ਦੋ ਮੁਕੱਦਮਿਆਂ 'ਚ, ਤੇ ਪੰਜ ਵਿਅਕਤੀ ਅਰੈਸਟ ਹੋ ਚੁੱਕੇ ਨੇ, ਇੱਕ ਦੀ ਅਰੈਸਟ ਬਾਕੀ ਹੈ, ਉਹਨੂੰ ਵੀ ਜਲਦ ਗ੍ਰਿਫਤਾਰ ਕਰ ਲਿੱਤਾ ਗਿਆ।
ਸਰ, ਇਹਨਾਂ ਕੋਲ ਕੋਈ ਵਾਹੀਕਲ ਵੀ ਸੀਗਾ ਜਿਹੜਾ?
ਇੱਕ ਮੋਟਰਸਾਈਕਲ ਰਿਕਵਰ ਹੋਇਆ ਜੀ।